ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ, ਦੋਨੇ ਚਾਬੀਆਂ ਕਾਰ ਦੀਆਂ।
ਹਾਂਜੀ।
ਡਾਕਟਰ ਦੀ ਗੱਡੀ ਹੈ, ਡਾਕਟਰ ਦੇ ਨਾਮ ਤੇ ਰਜਿਸਟਰ ਹੈ। ਗੱਡੀ ਦਵਾਂਗੇ ਇੱਕ ਲੱਖ ਸੱਠ ਹਜ਼ਾਰ ਦੀ। ਟੈਂਕੀ ਸਾਰਿਆਂ ਦੀ ਫੁੱਲ ਹੈ, ਬਾਰ-ਬਾਰ ਸਾਰਿਆਂ ਦੀ ਫੁੱਲ ਮਿਲੂਗੀ।
ਲੈ ਬਈ, ਪਹਿਲੀ ਹੀ ਕਾਰ ਇੱਕ ਲੱਖ ਸੱਠ ਹਜ਼ਾਰ ਦੀ, ਤੇਲ ਦੀ ਟੈਂਕੀ ਮਿੱਤਰੋ।
ਚਾਬੀਆਂ ਦੋਵੇ।
ਤਿੰਨ ਲੱਖ ਨੜਿਨਵੇਂ ਹਜ਼ਾਰ ਦੀ ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈ। ਕਰੋ ਜੀ।
ਗੱਡੀ ਤੁਹਾਨੂੰ ਤੇਰਾਂ ਮਾਡਲ ਹਾਈਲਾਈਨ ਦਊਂਗੇ, ਡੀਜ਼ਲ, ਬਾਰਾਂ ਬਟੇ ਤੇਰਾਂ ਨਹੀਂ ਹੈ ਜੀ, ਤੇਰਾਂ ਹੀ ਹੈ, ਦੁਬਾਰਾ ਸੁਣ ਲਓ। ਦੋ ਲੱਖ ਚਾਲੀ ਹਜ਼ਾਰ ਰੁਪਏ ਦੀ, ਮਾਰਕੀਟ ਦੀ ਗਾਰੰਟੀ ਰੇਟ ਦੀ, ਚਾਹੇ ਜਿੱਥੇ ਮਰਜ਼ੀ ਚੈੱਕ ਕਰੋ। ਟੌਪ ਮਾਡਲ ਹੈ, ਨਵੇਂ ਟਾਇਰ ਹੈ, ਸਟੱਪਨੀ ਅਨਯੂਜ਼ ਆ।
ਦੋ ਲੱਖ ਨੜਿਨਵੇਂ ਹਜ਼ਾਰ
ਨਾ ਵੀਰੇ, ਤਿੰਨ ਲੱਖ ਦਸ ਹਜ਼ਾਰ ਰੁਪਏ।
ਕਰ ਦੋ।
ਮਾਨਤਾਨ ਕਰ ਦੂੰਗੇ, ਤੁਹਾਡੇ ਆਏ ਬੰਦੇ ਦਾ ਮਾਨਤਾਨ ਕਰਕੇ ਭੇਜੂਗੇ।
ਦੋ ਲੱਖ ਨੜਿਨਵੇਂ ਹਜ਼ਾਰ ਯੈਸ ਨੋ ਇਹਦੇ ਵਿੱਚ ਉਹਨਾਂ।
ਰੇਟ 'ਚ ਲੋਕੀ swift ਮੰਗਦੇ ਆ ਵੀ ਪੀਬੀ ਪੈਂਹਠ ਹੈ ਜੀ, swift ਹੈ।
ਹਾਂ,
ਆਪਾਂ ਗੱਡੀ ਦੇ ਦਾਂਗੇ ਤੁਹਾਨੂੰ ਇੱਕੋ ਰੇਟ ਸਵਾ ਚਾਰ ਲੱਖ ਰੁਪਏ ਦੀ, ਪੰਦਰਾਂ ਬਟੇ ਸੋਲਾਂ ਡੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਰਜਿਸਟਰਡ ਦੋ ਹਜ਼ਾਰ ਸੋਲਾਂ ਹੈ ਗੱਡੀ।
ਠੀਕ ਹੈ ਜੀ।
ਗੱਡੀ ਤੁਹਾਨੂੰ ਮਿਲੂਗੀ ਬਹੁਤ ਘੱਟ ਜੈਨੂਇਨ ਜਿਹਾ ਰੇਟ ਸਾਢੇ ਪੰਜ ਲੱਖ ਦੀ, ਰੇਟ ਦੀ ਦੀ ਵੀ ਗਾਰੰਟੀ ਜੀ। ਇਹ ਗੱਡੀ ਤੁਹਾਨੂੰ ਬਹੁਤ ਜੈਨੂਇਨ ਜਿਹਾ ਰੇਟ ਮਿਲੂਗੀ ਜੀ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ।
ਦੋ ਲੱਖ ਚਾਲੀ ਹਜ਼ਾਰ ਦੀ ਟਾਟਾ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਮਸ਼ਹੂਰ ਕਾਰ ਬਾਜ਼ਾਰ ਕਹਿੰਦਾ ਬੇਸਮੈਂਟ ਵਾਲਾ ਕਾਰ ਬਾਜ਼ਾਰ ਕਿੱਥੇ ਹੈ? ਤੇ ਵੀਰੇ ਰੂਬਲ, ਕੀ ਹਾਲ ਚਾਲ ਹੈ?
ਬੇਸਮੈਂਟ ਵਾਲਾ ਬਹੁਤ ਵਧੀਆ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਹੈ ਨਾਮ ਚੱਲ ਪਿਆ ਹੈ, ਕਹਿੰਦੇ ਜੀ ਬੇਸਮੈਂਟ 'ਚ ਗੱਡੀਆਂ ਖੜੀਆਂ ਹੁੰਦੀਆਂ ਨੇ। ਕਰ ਦਿਓ ਇੰਟਰੋਡਿਊਸ ਫਿਰ।
ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਅਭੀ ਆਟੋਸ ਤੋਂ ਜਸਕੀਰਤ ਸਿੰਘ ਰੂਬਲ। ਅੱਜ ਤੁਹਾਨੂੰ ਸਾਰੀ ਗੱਡੀਆਂ ਦਿਖਾਉਂਗੇ ਜੀ, ਜਿਹੜਾ ਜਿਹੜਾ ਸਟਾਕ 'ਚ ਖੜਿਆ ਮਾਲ, ਰੇਟ ਸਿਰ ਗੱਡੀਆਂ ਦਊਂਗੇ। ਟੈਂਕੀਆਂ ਸਾਰੇ ਦੀ ਫੁੱਲ ਹੀ ਮਿਲਣਗੀਆਂ, ਉਹ ਹੁਣ ਆਪਾਂ ਕਹਿਣਾ ਨਹੀਂ, ਸਾਰੀ ਕਾਰਾਂ ਦੀ ਟੈਂਕੀਆਂ ਫੁੱਲ ਹੈ, ਜਿਹੜੀ ਮਰਜ਼ੀ ਹੋਵੇ।
ਹਾਂ, ਪਹਿਲਾ ਆਫਰ ਰੇਟ ਵੀ ਜਾਇਜ਼ ਨੇ, ਹਰੇਕ ਗੱਡੀ ਦੇ ਨਾਲ ਤੇਲ ਦੀ ਟੈਂਕੀ ਫ੍ਰੀ ਵੀ ਹੈ।
ਹਾਂ, ਗੱਡੀਆਂ ਸਾਫ਼ ਹੋਣਗੀਆਂ।
ਠੀਕ ਹੈ ਜੀ।
ਹਾਂ ਬਿਲਕੁਲ ਜੀ,
ਤੇ ਇੱਕ ਵਾਰੀ ਸਟਾਕ ਤੇ ਚੈੱਕ ਕਰਾ ਦਿਓ। ਮੈਂ ਕਹਿੰਦਾ ਬਈ ਛੋਟੀ, ਮੋਟੀ, ਪਤਲੀ, ਵੱਡੀ, ਲਗਜ਼ਰੀ, ਹਰ ਤਰ੍ਹਾਂ ਦੀ ਗੱਡੀ ਹੋਊਗੀ।
ਸਾਰੀਆਂ ਕਾਰ ਅਵੇਲੇਬਲ ਹੈ।
ਨਾ ਨਾ ਕਰਦੇ ਆਪਾਂ ਗੱਲ ਕਰੀਏ ਵੀ ਆਪਣੇ ਕੋਲ ਵੀਹ ਪਲੱਸ ਕਾਰਾਂ ਹੁਣ ਪ੍ਰੈਜ਼ੈਂਟ ਦੇ ਵਿੱਚ ਸਟਾਕ 'ਚ ਹੈਗੀਆਂ ਨੇ, ਪਲੱਸ ਨੇਗੀਆਂ।
ਪਲੱਸ ਹੈ ਜੀ, ਤੀਹ ਪਲੱਸ ਹੈ।
ਤੇ ਲੋਨ ਵਗੈਰਾ ਜੀ
ਲੋਨ ਫੈਸਿਲਿਟੀ ਅਵੇਲੇਬਲ ਹੈ ਜੀ।
ਕਿੰਨੇ ਕੁ ਮਾਡਲ ਤੋਂ ਉੱਪਰ? ਵੈਸੇ ਤਾਂ ਆਪਣੇ ਕੋਲ ਹਾਈ ਮਾਡਲ ਨੇ ਸਾਰੇ,
ਦਸ ਗਿਆਰਾਂ ਮਾਡਲ ਦੇ ਉੱਪਰ ਸਾਰਿਆਂ 'ਚ ਹੀ ਹੈ, ਮਤਲਬ ਆਪਣੇ ਕੋਲ ਜਿੰਨੀਆਂ ਕਾਰਾਂ ਖੜੀਆਂ ਸਾਰੇ ਪਰ ਮੋਸਟਲੀ ਲੋਨ ਹੋ ਜਾਏਗਾ।
ਸਾਰਿਆਂ ਤੇ ਕਰਵਾ ਦਾਂਗੇ।
ਕੋਈ ਇੱਕ ਅੱਧੀ ਹੋਏਗੀ ਜਿਹਦੇ ਪਰ ਨਾ ਹੋਵੇ, ਜਿਹੜੀ ਦਸ ਤੋਂ ਉੱਪਰ ਹੈ ਸਾਰੇ ਪਰ ਹੋਊਗਾ, ਦਸ ਗਿਆਰਾਂ ਤੋਂ ਉੱਪਰ ਸਾਰੇ ਪਰ ਹੋਊਗਾ।
ਠੀਕ ਹੈ, ਸਾਰਿਆਂ ਤੇ ਕਰਾ ਦਾਂਗੇ ਲੋਨ। ਤੇ ਜੇ ਪ੍ਰੋਪਰ ਉਰੇ ਐਡਰੈਸ ਆਉਣਾ ਹੋਵੇ ਜੀ ਆਪਣਾ, ਕਿੱਥੇ ਪੈਂਦਾ ਇਹ?
ਇਹ ਜੀ ਪ੍ਰੋਪਰ ਪੈਂਦਾ ਜ਼ੀਰਕਪੁਰ, ਢਕੋਲੀ ਗੁਰਦੁਆਰਾ ਬੌਲੀ ਸਾਹਿਬ ਕੋਲ, ਹਰਮਿਟੇਜ ਪਲਾਜ਼ਾ ਵੈਸੇ ਇਹ, ਉਹਦੀ ਬੇਸਮੈਂਟ 'ਚ ਗੱਡੀਆਂ ਹੁੰਦੀਆਂ, ਉੱਪਰ ਸਾਡਾ ਆਫਿਸ ਹੈ।
ਠੀਕ ਹੈ, ਹਰਮਿਟੇਜ ਪਲਾਜ਼ਾ ਆਹ ਵਰਡ ਭਾਵੇਂ ਤਾਂ ਗੂਗਲ ਮੈਪ ਸਰਚ ਕਰ ਲਿਓ, ਫਿਰ ਵੀ ਲੱਭ ਜਿਹੜੇ ਭਰਾ ਦੇ ਸਕਰੀਨ ਤੇ ਨੰਬਰ ਚੱਲ ਰਹੇ ਨੂੰ ਸੇਵ ਕਰਕੇ WhatsApp ਤੇ ਮੈਸੇਜ ਕਰ ਦਿਓ, ਹਾਏ
ਹੂੰ ਅਭੀ ਆਟੋਸ ਲਿਖੋਗੇ ਜ਼ੀਰਕਪੁਰ, ਆਨਲਾਈਨ ਰਸਤਾ ਦਿਖਾਊਗਾ।
ਦਿਖਾਊਗਾ। ਉਰੇ ਤੁਸੀਂ ਪਹੁੰਚ ਜਾਓਗੇ, ਬੇਸਮੈਂਟ 'ਚ ਗੱਡੀਆਂ ਖੜੀਆਂ ਹੁੰਦੀਆਂ ਨੇ।
ਹਾਂ,
ਹੁਣ ਗੱਡੀਆਂ ਦਿਖਾਵਾਂਗੇ ਵਨ ਬਾਏ ਵਨ, ਸਕਰੀਨਸ਼ਾਟ ਕਰੀ ਚੱਲਿਓ। ਰੇਟ ਪ੍ਰਾਈਸ ਤੜਾਉਣ ਦੀ ਕੋਸ਼ਿਸ਼ ਕਰਾਂਗੇ ਫੁੱਲ ਫੁੱਲ, ਤੇ ਦੇਖਦੇ ਆ ਬਾਈ ਹੋਰ ਕੀ ਦਿੰਦੇ ਨੇ, ਸਰਪ੍ਰਾਈਜ਼ ਹੀ ਹੋਣਗੇ। ਤੇ ਵੀਰੇ ਪਹਿਲੀ ਛੋਟੀ ਪਿਆਰੀ ਕਾਰ ਚੰਡੀਗੜ੍ਹ ਨੰਬਰ ਦੀ ਸੈਂਟਰੋ।
ਦੋ ਹਜ਼ਾਰ ਗਿਆਰਾਂ ਮਾਡਲ ਦੀ ਕਾਰ ਹੈ ਜੀ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ, ਦੋਨੇ ਚਾਬੀਆਂ ਕਾਰ ਦੀਆਂ।
ਹਾਂਜੀ,
ਡਾਕਟਰ ਦੀ ਗੱਡੀ ਹੈ, ਡਾਕਟਰ ਦੇ ਨਾਮ ਤੇ ਰਜਿਸਟਰ ਹੈ। ਗੱਡੀ ਦਵਾਂਗੇ ਇੱਕ ਲੱਖ ਸੱਠ ਹਜ਼ਾਰ ਦੀ। ਟੈਂਕੀ ਸਾਰਿਆਂ ਦੀ ਫੁੱਲ ਹੈ, ਬਾਰ-ਬਾਰ ਸਾਰਿਆਂ ਦੀ ਫੁੱਲ ਮਿਲੂਗੀ।
ਲੈ ਬਈ ਪਹਿਲੀ ਹੀ ਕਾਰ ਇੱਕ ਲੱਖ ਸੱਠ ਹਜ਼ਾਰ ਦੀ, ਤੇਲ ਦੀ ਟੈਂਕੀ ਮਿੱਤਰੋ ਫ੍ਰੀ ਹੈ। ਤੇ ਇਹਦੇ ਨਾਲ ਆਪਣੀ ਹੈਗੀ ਪੰਜਾਬ ਨੰਬਰ ਦੀ ਕਾਰ ਜੀ।
ਪੰਜਾਬ ਨੰਬਰ ਦੀ ਗੱਡੀ ਆ ਗਈ, ਮੇਰੇ ਵੀਰ ਭਰਾ ਕਹਿੰਦੇ ਕੱਟ ਚਲੀ ਗੱਡੀ।
ਹਾਂਜੀ,
ਦੋ ਹਜ਼ਾਰ ਨੌ ਮਾਡਲ ਆ, ਦਸੰਬਰ ਦਾ। ਇਹਦੀ ਪਾਸਿੰਗ ਮਿਲੂਗੀ ਉਨੱਤੀ ਦੋ ਹਜ਼ਾਰ ਤੀਹ, ਜਾਂ ਫਿਰ ਉਨੱਤੀ ਦਸੰਬਰ ਤੱਕ ਮਿਲੇਗੀ, ਦਸੰਬਰ ਦੋ ਹਜ਼ਾਰ ਉਨੱਤੀ ਤੱਕ, ਜਾਂ ਫਿਰ ਤੀਹ ਜਨਵਰੀ ਤੱਕ ਕਰਾ ਕੇ ਦਊਂਗੇ।
ਮੈਂ ਮਤਲਬ ਪਾਸਿੰਗ ਪੰਜ ਸਾਲ ਦੀ ਐਕਸਟਰਾ ਕਰਾ ਕੇ ਦਵਾਂਗੇ।
ਹਲੇ ਹੋਈ ਨਹੀਂ, ਹਲੇ ਪਾਸਿੰਗ ਵੈਲਿਡ ਹੈ।
ਠੀਕ ਹੈ।
ਗੱਡੀ ਚਾਲੀ ਹਜ਼ਾਰ ਚੱਲੀ ਹੈ with agency record, top model, first owner, full insurance, ਦੋਨੇ ਚਾਬੀਆਂ।
ਇੱਕ ਹਾਂਜੀ,
ਸੇਮ ਰੇਟ ਪਾਸਿੰਗ ਕਰਾ ਕੇ ਇੱਕ ਲੱਖ ਸੱਠ ਹਜ਼ਾਰ ਰੁਪਏ।
ਲੈ ਬਈ, ਚਾਲੀ, ਸਿਰਫ ਸਿਰਫ ਚਾਲੀ ਹਜ਼ਾਰ ਚੱਲੀ ਹੋਈ।
ਚਾਲੀ ਹਜ਼ਾਰ ਚੱਲੀ ਹੋਈ ਗੱਡੀ ਵਿਦ ਏਜੰਸੀ ਰਿਕਾਰਡ। ਗੱਡੀ ਤੁਸੀਂ ਦੇਖੋ, ਇੱਕ ਵਾਰ ਨਿਗਾਹ ਮਰਾਓ, ਗੱਡੀ ਬਿਲਕੁਲ ਨਵੀਂ ਹੈ ਜੀ, ਪੰਨੀਆਂ ਨਹੀਂ ਉਤਰੀ ਹੋਈ ਕਾਰ ਦੇ ਥੱਲੇ, ਪੋਲੀਥੀਨ ਨਹੀਂ ਉਤਰੇ।
ਵਾਕ ਅਰਾਊਂਡ ਚੈੱਕ ਕਰਾ ਦੇ ਇੱਕ ਵਾਰੀ। ਲੈ ਬਈ, ਸਿਰਫ ਚਾਲੀ ਹਜ਼ਾਰ ਚੱਲੀ ਹੋਈ, ਇੱਕ ਲੱਖ ਸੱਠ ਹਜ਼ਾਰ ਦੀ ਕਾਰ ਬਣ ਜੂ ਜਿਹੜੀ ਆਹ ਤੁਹਾਨੂੰ ਦਿਖ ਰਹੀ ਹੈ ਬਾਈ। ਲਓ ਜੀ, ਸਕੋਡਾ ਦੀ
ਸਕੋਡਾ ਦੀ ਫਾਬੀਆ ਆ ਗਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਦੀ ਗੱਡੀ ਹੈ, ਪੈਟਰੋਲ ਦੀ। ਮੇਰੇ ਵੀਰ ਭਰਾ ਕਹਿੰਦੇ ਭਾਰੀ ਗੱਡੀ ਚਾਹੀਦੀ ਹੈ ਵੀ ਥੋੜੀ ਠੂਸ ਗੱਡੀ, ਆ ਲੈ ਜਾਓ ਜੀ ਇੱਕ ਲੱਖ ਪਚਾਸੀ ਹਜ਼ਾਰ ਦੀ, ਪੈਟਰੋਲ ਦੀ ਕਾਰ, ਟੌਪ ਮਾਡਲ ਗੱਡੀ ਹੈ ਜੀ।
ਗਿਆਰਾਂ, ਪੈਟਰੋਲ ਹੈ, ਗਿਆਰਾਂ, ਇੱਕ ਲੱਖ ਪਚਾਸੀ ਹਜ਼ਾਰ ਦੀ। ਤੇ ਆਈ ਟੈਨ ਜੀ?
ਇਹ ਆ ਗਈ ਜੀ ਆਪਣੀ ਗ੍ਰੈਂਡ ਆਈ ਟੈਨ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਕਾਰ ਦਾ, ਪੈਟਰੋਲ ਦਾ, ਫਸਟ ਓਨਰ ਕਾਰ ਹੈ, ਪੂਰੀ ਓਰੀਜਨਲ ਕਾਰ ਹੈ।
ਓਕੇ।
ਇਹ ਆਪਾਂ ਦਵਾਂਗੇ ਜੀ ਬਹੁਤ ਜੈਨੂਅਨ ਜਿਹਾ ਰੇਟ, ਅਠਾਰਾਂ ਮਾਡਲ ਦਾ ਤਿੰਨ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ, ਟੈਂਕੀ ਫੁੱਲ,
ਆਏ <laughs> ਮਤਲਬ ਮੇਰੇ ਕਹਿਣ ਤੋਂ ਪਹਿਲਾਂ ਹੀ ਹੈ।
ਓਨਰ ਫਸਟ, ਇੰਸ਼ੋਰੈਂਸ ਫੁੱਲ, ਚਾਬੀਆਂ ਦੋਵੇ।
ਤਿੰਨ ਲੱਖ ਨੜਿਨਵੇਂ ਹਜ਼ਾਰ ਦੀ ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈ, ਕਰੋ ਚੈੱਕ। ਮਾਰੂਤੀ ਸੁਜ਼ੂਕੀ ਦੀ ਇਗਨਿਸ ਵੀਰੇ, ਪੰਜਾਬ ਨੰਬਰ।
ਇਹ ਆ ਗਈ ਜੀ ਆਪਣੀ ਇਗਨਿਸ, ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈ, ਉਨਤਾਲੀ ਹਜ਼ਾਰ ਚੱਲੀ ਹੈ, ਫਸਟ ਓਨਰ ਹੈ ਕਾਰ ਦਾ, ਇੰਸ਼ੋਰੈਂਸ ਫੁੱਲ ਹੈ, ਚਾਬੀਆਂ ਦੋਨੇ ਆ।
ਅਠਾਰਾਂ ਹੀ ਹਨਾ? ਠੀਕ ਹੈ। ਇਹ ਡੀਜ਼ਲ ਪੈਟਰੋਲ ਆ?
ਇਹ ਗੱਡੀ ਤੁਹਾਨੂੰ Petrol automatic,
petrol automatic. ਲਾ ਬਈ, ਇੱਕ ਵਾਰੀ ਝਾਤੀ ਮਰਾਈ ਲਵਿਆ ਕਿ ਲੈ ਆ ਸੀਸਾ ਓਪਨ, ਇੱਕ ਵਾਰੀ ਚੈੱਕ ਕਰਾ ਦੇ ਬਾਈ।
ਆਟੋਮੈਟਿਕ ਗੱਡੀ ਹੈ, ਬਿਲਕੁਲ ਨਵੀਂ ਹੈ,
ਆਪਣੇ ਕਿਸੇ ਭਰਾ ਨੇ ਛੋਟੀ ਪੈਟਰੋਲ ਆਟੋ ਕਾਰ ਲੈਣੀ ਹੈ ਤੇ ਇਹਦਾ ਖਰਚਾ ਵੀ ਬਹੁਤ ਘੱਟ ਆਣਾ ਵੀਰੇ, ਦੇਖਿਆ ਜਾਵੇ ਜੇ।
ਕੋਈ ਖਰਚਾ ਨਹੀਂ ਜੀ, ਮਾਈਲੇਜ ਬਹੁਤ ਹੈ ਜੀ ਕਾਰ ਦੀ, ਵੀਹ ਪਲੱਸ ਮਾਈਲੇਜ ਆ ਜਾਂਦੀ ਹੈ ਔਨ ਹਾਈਵੇ।
ਲੈ ਬਾਈ, ਪੈਟਰੋਲ ਵੀ ਕਾਰ ਵੀਹ ਪਲੱਸ ਮਾਈਲੇਜ ਦੇ ਨਾਲ, ਉਹ ਵੀ ਆਟੋਮੈਟਿਕ, ਦੋ ਹਜ਼ਾਰ ਅਠਾਰਾਂ ਹਨਾ ਜੀ?
ਅਠਾਰਾਂ ਮਾਡਲ, ਚਾਰ ਲੱਖ ਪਚੱਤਰ ਹਜ਼ਾਰ ਦੀ ਗੱਡੀ ਲੈ ਜਾਓ।
ਪੈਸੇ ਚਾਰ ਲੱਖ ਪਚੱਤਰ ਦੀ। ਤੇ ਹੋਂਡਾ ਬਰੀਓ ਜੀ?
ਆ ਗਈ ਜੀ ਆਪਣੀ Honda Brio, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਸਟ ਓਨਰ, ਟੌਪ ਮਾਡਲ ਹੈ ਕਾਰ, ਸਭ ਤੋਂ ਉੱਤੇ ਵਾਲਾ ਟੌਪ।
ਹਾਂਜੀ। ਇਹ ਪੈਟਰੋਲ
ਹਾਂਜੀ, ਪੈਟਰੋਲ ਦੀ ਕਾਰ ਹੈ ਜੀ।
ਪੈਟਰੋਲ
ਗੱਡੀ ਸਿਰਫ ਸੱਤਰ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਇੰਸ਼ੋਰੈਂਸ ਵੀ ਫੁੱਲ ਹੈ, ਚਾਬੀਆਂ ਵੀ ਦੋਨੇ ਕਾਰ ਦੀਆਂ।
ਠੀਕ ਹੈ ਜੀ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਢਾਈ ਲੱਖ ਰੁਪਏ ਦੀ।
ਲਓ ਜੀ, ਬਾਰਾਂ ਮਾਡਲ ਪੈਟਰੋਲ, ਢਾਈ ਲੱਖ ਰੁਪਏ ਦੀ ਲੈ ਜਾਓ। ਤੇ Volkswagen Polo, Punjab number, white colour,
ਆ ਜਾਓ ਜੀ, ਆਪਣਾ ਆ ਗਿਆ ਚੈਲੰਜਿੰਗ ਪ੍ਰਾਈਸ, ਦੋ ਹਜ਼ਾਰ ਤੇਰਾਂ ਮਾਡਲ ਦੀ polo diesel, Punjab ਦਾ ਨੰਬਰ ਆ, ਵਾਈਟ ਰੰਗ ਹੈ, ਨੰਬਰ ਵੀ ਵਧੀਆ ਗੱਡੀ ਪਰ ਲੱਗਿਆ ਹੋਇਆ ਪੇਡ।
diesel. ਹਾਂਜੀ।
ਗੱਡੀ ਤੁਹਾਨੂੰ ਤੇਰਾਂ ਮਾਡਲ ਹਾਈਲਾਈਨ ਦਊਂਗੇ ਡੀਜ਼ਲ, ਬਾਰਾਂ ਬਟੇ ਤੇਰਾਂ ਨਹੀਂ ਹੈ ਜੀ, ਤੇਰਾਂ ਹੀ ਹੈ, ਦੁਬਾਰਾ ਸੁਣ ਲਓ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ, ਮਾਰਕੀਟ ਦੀ ਗਾਰੰਟੀ ਰੇਟ ਦੀ, ਚਾਹੇ ਜਿੱਥੇ ਮਰਜ਼ੀ ਚੈੱਕ ਕਰੋ। ਟੌਪ ਮਾਡਲ ਹੈ, ਤਾਂ ਇਹ ਨਹੀਂ ਵੀ ਗੱਡੀ ਮਾੜੀ ਹੈ, ਆਲ ਓਰੀਜਨਲ ਕਾਰ ਹੈ, ਟਾਇਰ ਨਵੇਂ ਆ ਗੱਡੀ ਦੇ।
ਉਹ ਉਹਨਾਂ ਨੇ ਪਤਾ ਕੀ ਕਹਿਣਾ ਹੈ ਵੀ ਤੁਹਾਡਾ ਰੇਟ ਸਸਤਾ ਹੈ, ਗੱਡੀ 'ਚ ਕਮੀ ਹੈ।
ਨਾ ਨਾ, ਗੱਡੀ ਆ ਕੇ ਦੇਖੋ, ਚੈੱਕ ਕਰੋ, ਗੱਡੀ ਦੀ ਪੇਂਟ ਵੀ ਲਗਭਗ ਸਾਰਾ ਓਰੀਜਨਲ, ਇੱਕ ਅੱਧਾ ਕੋਈ ਪੀਸ ਹੋਏਗਾ ਮੈਂ ਕਹਿ ਦਿੰਦਾ, ਪੂਰੀ ਓਰੀਜਨਲ ਕਾਰ ਹੈ, ਗਰੰਟਡ।
ਲੈ ਬਈ, ਦੋ ਲੱਖ ਚਾਲੀ, ਦੋ ਲੱਖ ਚਾਲੀ ਦੀ ਲੈ ਜਾਓ ਬਈ ਡੀਜ਼ਲ ਦੇ ਵਿੱਚ।
ਦੋ ਲੱਖ ਚਾਲੀ ਹਜ਼ਾਰ ਦੀ ਦਿੱਤੀ।
ਤੇ ਆਈ ਟਵੰਟੀ?
ਇਹ ਆ ਗਈ ਜੀ ਆਪਣੀ ਆਈ ਟਵੰਟੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਰਜਿਸਟਰਡ ਚੌਦਾਂ, ਡੀਜ਼ਲ ਦੀ।
ਹਾਂਜੀ।
ਘੱਟ ਚੱਲੀ ਗੱਡੀ ਹੈ ਜੀ, ਪੰਜਾਹ ਹਜ਼ਾਰ, ਪਚਵੰਜਾ ਹਜ਼ਾਰ ਕੰਪਨੀ ਰਿਕਾਰਡ ਦੇ ਵਿੱਚ, ਪੂਰੀ ਰਿਕਾਰਡ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਰਵਿਸ ਹੈ।
ਓਕੇ, ਕੰਪਨੀ ਰਿਕਾਰਡ ਦੇ ਨਾਲ ਹੀ ਹੈ।
ਕੰਪਨੀ ਰਿਕਾਰਡ ਦੇ ਨਾਲ ਹੈ ਗੱਡੀ। ਆਪਾਂ ਗੱਡੀ ਦਵਾਂਗੇ ਬਹੁਤ ਜੈਨੂਇਨ ਜਿਹਾ ਰੇਟ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ। ਟੈਂਕੀ full, owner first, insurance full, ਚਾਬੀਆਂ ਇਹਦੀ ਵੀ ਦੋਨੋਂ। ਨਵੇਂ ਟਾਇਰ ਹੈ, ਸਟੱਪਨੀ ਅਨਯੂਜ਼ ਆ।
ਦੋ ਲੱਖ ਨੜਿਨਵੇਂ ਹਜ਼ਾਰ
ਨਾ ਵੀਰੇ, ਤਿੰਨ ਲੱਖ ਦਸ ਹਜ਼ਾਰ ਰੁਪਏ।
ਕਰ ਦੋ।
ਮਾਨਤਾਨ ਕਰ ਦੂੰਗੇ, ਤੁਹਾਡੇ ਆਏ ਬੰਦੇ ਦਾ ਮਾਨਤਾਨ ਕਰਕੇ ਭੇਜੂਗੇ।
ਦੋ ਲੱਖ ਨੜਿਨਵੇਂ ਹਜ਼ਾਰ ਯੈਸ ਨੋ, ਇਹਦੇ ਵਿੱਚ ਉਹ ਨਾ ਕਰਿਓ ਬਸ, ਠੀਕ ਹੈ। ਲੈ ਬਾਈ, ਕਹਿੰਦਾ swift ਦਵਾ ਦੇ, ਨਵੀਂ ਸ਼ੇਪ ਦਵਾ ਦੇ, ਔਰ ਡੀਜ਼ਲ ਦੀ ਹੋਵੇ ਤਾਂ ਸਵਾਦ ਆ ਜੇ।
ਉੱਪਰੋਂ Z D I।
ਉਹ ਤੋਂ ਟੌਪ ਮਾਡਲ ਆ ਗਈ। ਲਓ ਵੀ।
ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈ ਜੀ।
ਅਠਾਰਾਂ, ਹਾਂਜੀ
Z D I ਹੈ swift, ਸੱਠ ਹਜ਼ਾਰ ਵਿਦ ਏਜੰਸੀ ਰਿਕਾਰਡ ਚੱਲੀ ਹੋਈ ਕਾਰ ਹੈ ਜੀ।
ਹਾਂਜੀ।
ਗੱਡੀ ਤੁਹਾਨੂੰ ਮਿਲੂਗੀ ਬਹੁਤ ਹੀ ਜੈਨੂਇਨ ਜਿਹਾ ਰੇਟ ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਲਓ ਜੀ, ਪੰਜ ਸਵਾ ਪੰਜ ਲੱਖ ਰੁਪਏ ਦੀ ਦੋ ਹਜ਼ਾਰ ਅਠਾਰਾਂ ਅਠਾਰਾਂ Z D diesel ਦੇ ਵਿੱਚ।
ਅਠਾਰਾਂ Z D I।
ਕਹਿੰਦਾ verna ਬਿਨਾਂ ਨਹੀਂ ਸਰਨਾ ਜੀ ਹੈ।
ਆਜੋ ਜੀ verna ਵਾਲੇ ਆਪਣੇ ਵੀਰ ਭਰਾ ਇੰਨੇ ਫੋਨ ਆਉਂਦੇ ਆ ਵੀ ਬਾਰਾਂ ਤੇਰਾਂ ਮਾਡਲ ਵਾਲੀ ਗੱਡੀਆਂ ਦੋ, ਉੱਚੇ ਮਾਡਲ।
ਇੱਕ ਸਸਤੀ ਦੇ ਦਿਓ।
ਹਾਂ, ਇਹ ਆਪਾਂ ਗੱਡੀ ਦਊਂਗੇ ਜੀ, ਬਾਰਾਂ ਮਾਡਲ ਹੈ, ਪੂਰੀ ਮੇਨਟੇਨ ਕਾਰ ਹੈ, ਬਹੁਤ ਜੈਨੂਇਨ, ਆਪਾਂ ਕਹਿ ਲਈ ਵੀ ਛੋਟਾ ਜਿਹਾ ਪ੍ਰਾਈਸ ਸਵਾ ਤਿੰਨ ਲੱਖ ਰੁਪਏ ਦੀ।
ਤਿੰਨ ਲੱਖ ਪੱਚੀ ਹਜ਼ਾਰ ਦੀ verna ਡੀਜ਼ਲ X X ਦੇ ਵਿੱਚ ਆ ਗਈ ਬਾਈ।
S X car ਹੈ, ਕੋਈ ਇਹ ਨਹੀਂ ਬੇਸ ਮਾਡਲ, S X ਹੈ। ਹਾਂ,
ਲਓ, ਤੇ ਇੱਕ ਹੋਰ ਸਸਤੀ ਕਾਰ ਦਵਾ ਦੀ ਤੁਹਾਨੂੰ ਡਿੱਗੀ ਵਾਲੀ X X four.
ਇਹ ਮੇਰੇ ਵੀਰ ਭਰਾ ਜਿਹੜੇ ਫੈਮਿਲੀ ਵਾਲੇ ਕਹਿੰਦੇ ਵੀ ਆਪਾਂ ਨੂੰ ਡਿੱਕੀ ਵਾਲੀ ਗੱਡੀ ਚਾਹੀਦੀ ਹੈ, ਗੱਡੀ ਲੈ ਜਾਓ, ਏਜੰਸੀ ਰਿਕਾਰਡ ਚੈੱਕ ਕਰੋ, ਦੋ ਹਜ਼ਾਰ ਦਸ ਮਾਡਲ ਹੈ, ਗੱਡੀ ਚੱਲੀ ਹੈ ਕੱਲੀ ਤਰਵੰਜਾ ਹਜ਼ਾਰ ਏਜੰਸੀ ਰਿਕਾਰਡ ਦੇ ਵਿੱਚ।
ਹਾਂਜੀ, ਦਸ। ਇਹਦੀ ਝਾਤੀ ਮਰਾਉਣੀ ਬਣਦੀ ਆ, ਲਵਿਆ ਕੇ ਚੈੱਕ ਕਰਾ ਲੈ।
ਅੰਦਰੋਂ ਗੱਡੀ ਦਿਖਾਓ, ਬਿਲਕੁਲ ਨਵੀਂ, ਸਟੱਪਣੀ ਦੇ ਹਾਲ ਤੱਕ ਥੱਲੇ ਨਹੀਂ ਲੱਗੀ ਹੋਈ ਜੀ, ਬ੍ਰਾਂਡ ਨਿਊ ਕੰਡੀਸ਼ਨ ਕਾਰ ਹੈ।
ਇਹ ਮੈਨੂੰ ਹੈਗਾ ਵੀ ਟੌਪ ਮਾਡਲ ਲੱਗਦਾ, ਕੋਈ ਕੰਪਨੀ ਵੀ ਲਾਇਆ ਨਾ ਚ।
ਟੌਪ ਮਾਡਲ ਜੀ, ਪੰਜੇ ਲਾਏ ਆ ਗੱਡੀ 'ਚ, ਸਟੱਪਣੀ ਥੱਲੇ ਨਹੀਂ ਲੱਗੀ ਹੋਈ ਅੱਜ ਤੱਕ।
ਓਕੇ, ਠੀਕ ਹੈ ਜੀ। ਲੈ ਬਈ,
ਸੀਟ ਕਵਰ ਵੀ ਉਹੀ ਹੈ ਜਿਹੜਾ ਨਾਲ ਕੰਪਨੀ ਪਾ ਕੇ ਦਿੰਦੇ ਸੀ ਉਦੋਂ।
ਲੈ ਬਾਈ, ਕਰੋ ਗੱਲਬਾਤ ਚੈੱਕ ਗੱਡੀ ਦੀ ਬਾਈ। ਟੌਪ ਮਾਡਲ X X four ਦੋ ਹਜ਼ਾਰ ਦਸ, ਇਹ ਡੀਜ਼ਲ ਪੈਟਰੋਲ, ਪੈਟਰੋਲ ਦੇ ਵਿੱਚ।
ਪੈਟਰੋਲ ਜੀ, ਪੈਟਰੋਲ।
ਪੈਸੇ ਜੀ?
ਵੀਰੇ, ਬਹੁਤ ਜੈਨੂਇਨ ਜਿਹਾ ਰੇਟ ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ। ਜਿਹੜੇ ਮੇਰੇ ਵੀਰ ਭਰਾ ਨੇ ਗੱਡੀ ਕਹਿੰਦੇ ਵੀ ਕੱਲ ਨੂੰ ਪਾਸਿੰਗ ਵੀ ਕਰਾਣੀ ਹੈ, ਸੱਤ ਅੱਠ ਹਜ਼ਾਰ ਐਕਸਟਰਾ ਦਿਓ, ਗੱਡੀ ਪਾਸ ਵੀ ਕਰਾ ਦੂੰਗੇ।
ਹਾਂ,
ਦੋ ਤਿੰਨ ਮਹੀਨੇ ਬਾਅਦ ਗੱਡੀ ਪਾਸਿੰਗ ਵੀ ਹੋ ਜਾਊਗੀ।
ਪਾਸ ਵੀ ਕਰਾ ਦਾਂ।
ਹੋਰ ਦੱਸੋ?
ਦਸ ਮਾਡਲ ਹੈ, ਪੱਚੀ ਤੱਕ ਤਾਂ ਵੈਸੇ ਹੀ ਪਈ ਹੈ ਜੀ ਹਨਾ, ਪਈ ਹੈਗੀ।
ਪੱਚੀ ਤੱਕ ਪਾਸਿੰਗ ਪਈ ਹੈ ਇਹਦੀ।
ਬਾਕੀ ਬਾਈ ਘੈਂਟ ਕਾਰ ਹੈਗਾ, ਇੱਕ ਲੱਖ ਨੜਿਨਵੇਂ ਹਜ਼ਾਰ ਦੀ।
ਸਾਰੇ ਟਾਇਰ ਨਵੇਂ ਆ, ਓਨਰ ਫਸਟ।
ਤੇ ਅਮੇਜ ਜੀ?
ਅਮੇਜ਼ ਆ ਗਈ ਜੀ ਤੁਹਾਡੀ ਦੋ ਹਜ਼ਾਰ ਅਠਾਰਾਂ ਡੀਜ਼ਲ, ਅਗੇਨ ਡੀਜ਼ਲ ਗੱਡੀ ਮਾਰਕੀਟ 'ਚ ਅਵੇਲੇਬਲ ਨਹੀਂ ਹੈਗੀ ਜੀ।
ਅਮੇਜ ਬਾਈ ਮੈਂ ਤੁਹਾਨੂੰ ਆਪਾਂ ਦੱਸ ਵੀ ਦਿੰਦਾ ਜੀ, ਅਮੇਜ ਵਿਕਦੀ ਹੀ ਐਵਰੇਜ ਕਰਕੇ ਆ, ਕਿਉਂਕਿ ਐਵਰੇਜ ਵਾਲੀ ਗੱਡੀ ਕਹਿੰਦੇ ਨੇ ਤੋਂ ਡੀਜ਼ਲ ਹੋ ਗਈ ਜੀ।
ਦੋ ਹਜ਼ਾਰ ਅਠਾਰਾਂ, ਹਾਂ, ਉੱਪਰੋਂ ਡੀਜ਼ਲ ਹੈ ਜੀ।
ਹਾਂ
ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੇ ਚਾਬੀਆਂ ਕਾਰ ਦੀਆਂ।
ਹਾਂਜੀ।
ਗੱਡੀ ਬਹੁਤ ਜੈਨੂਇਨ ਜਿਹਾ ਰੇਟ ਪੰਜ ਲੱਖ ਪੱਚੀ ਹਜ਼ਾਰ ਦੀ ਵੀ ਮਾਰਕੀਟ ਦੀ ਰੇਟ ਦੀ ਗਾਰੰਟੀ ਹੈ ਜੀ ਡੀਜ਼ਲ ਦੀ।
ਸਵਾ ਪੰਜ ਲੱਖ ਰੁਪਏ ਦੀ ਡੀਜ਼ਲ ਅਮੇਜ਼ ਲੈ ਬਈ, ਆ ਲੈ ਜਾਓ। ਤੇ ਸਿਟੀ ਵੀਰੇ?
ਇਹ ਆ ਗਈ ਜੀ ਆਪਣੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਗੱਡੀ, ਪੰਦਰਾਂ ਰਜਿਸਟਰਡ ਸੋਲਾਂ ਨਾਲੇ, ਡੀਜ਼ਲ ਦੀ ਕਾਰ।
ਪੰਦਰਾਂ ਬਟੇ ਸੋਲਾਂ ਡੀਜ਼ਲ ਹੈ, ਹੋਂਡਾ ਸਿਟੀ ਆ। ਤੇ ਅਲਾਏ ਪਏ ਹੋਏ ਨੇ ਸੋਹਣੇ, ਨਵੇਂ ਟਾਇਰ। ਲਵਿਆ ਕੇ ਚੈੱਕ ਵੀ ਕਰਾ ਦੇ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ, ਚਾਹੇ ਉਧਰੋਂ ਝਾਤੀ ਮਰਾ ਦੇ ਬਾਈ। ਕਲਰ ਵੀ ਚੈਰੀ ਹੈ।
ਹੁਣ ਆ ਜਾਓ ਜੀ ਰੇਟ ਪਰ।
ਰੇਟ?
ਜਿੰਨੇ ਰੇਟ 'ਚ ਲੋਕੀ swift ਮੰਗਦੇ ਆ ਵੀ ਪੀਬੀ ਪੈਂਹਠ ਹੈ ਜੀ, swift ਹੈ, ਆਪਾਂ ਗੱਡੀ ਦੇ ਦਾਂਗੇ ਤੁਹਾਨੂੰ ਇੱਕੋ ਰੇਟ ਸਵਾ ਚਾਰ ਲੱਖ ਰੁਪਏ ਦੀ, ਪੰਦਰਾਂ ਬਟੇ ਸੋਲਾਂ ਡੀਜ਼ਲ।
ਹਾਂ, ਲੈ ਬਈ, ਸਵਾ ਚਾਰ ਲੱਖ ਰੁਪਏ ਦੀ ਡੀਜ਼ਲ ਪੰਦਰਾਂ ਬਟੇ ਸੋਲਾਂ।
ਹਾਂ,
ਤੇ ਸਕੋਡਾ ਜੀ?
ਇਹ ਆਪਣੀ ਹੈ ਜੀ ਸਕੋਡਾ ਆਪਣਾ ਰੈਪਿਡ।
ਹਾਂਜੀ,
ਇਹ ਸਤਾਰਾਂ ਚ ਰਜਿਸਟਰਡ ਹੈ ਗੱਡੀ, ਸੋਲਾਂ ਲਾਸਟ ਦੀ ਮੈਨੂਫੈਕਚਰਿੰਗ ਹੈ।
ਓਕੇ।
ਬੇਸਿਕਲੀ ਇਹ ਨਵੀਂ ਸ਼ੇਪ ਸਤਾਰਾਂ ਚ ਹੀ ਆਈ ਥੀ ਗੱਡੀ ਪੂਰੀ। ਇਹ ਫਸਟ ਕਾਰ ਹੈ ਪੂਰੇ ਨਾਰਥ ਇੰਡੀਆ ਦੀ ਜਿਹੜੀ ਮਿਲੀ ਥੀ, ਮਤਲਬ ਕਸਟਮਰ ਨੇ ਕਢਾਈ ਥੀ ਸੋਲਾਂ ਦੇ ਲਾਸਟ 'ਚ। ਫਸਟ ਓਨਰ ਗੱਡੀ ਹੈ, ਪਹਿਲੀ ਕਾਰ ਹੈ ਪੂਰੇ ਇੱਧਰ ਦੀ।
ਪਹਿਲੀ ਕਾਰ ਹੋ ਗਈ ਉਹ ਮਤਲਬ, ਕਿਉਂਕਿ ਸਤਾਰਾਂ 'ਚ ਸ਼ੇਪ ਚੇਂਜ ਹੋ ਗਈ ਤੇ ਦਸੰਬਰ ਦੀ ਹੋ ਗਈ।
ਹਾਂ, ਦਸੰਬਰ ਦੀ ਹੈ, ਫਸਟ ਓਨਰ ਕਾਰ ਹੈ, ਇੰਸ਼ੋਰੈਂਸ ਫੁੱਲ ਹੈ, ਗੱਡੀ ਦੀ ਚਾਬੀਆਂ ਦੋਨੇ ਹੈ।
ਹਾਂ, ਡੀਜ਼ਲ।
ਗੱਡੀ ਕੱਲੀ ਸੱਠ ਹਜ਼ਾਰ ਚੱਲੀ ਹੈ। ਨਾਲ ਜਿਨ੍ਹਾਂ ਦੀ ਇਹ ਕਾਰ ਹੈ, ਉਹ ਆਪ ਸਕੋਡਾ ਚ ਨਾਰਥ ਦੇ ਮੈਨੇਜਰ ਹੈ।
ਹਾਂਜੀ,
ਉਹਨਾਂ ਨੇ ਤਾਂ ਆਪਣੇ ਜੈਕ ਪਰ ਗੱਡੀ ਕਢਾ ਲਈ ਸੀ ਵੀ ਉਸੇ ਟਾਈਮ ਚਾਹੀਦੀ ਸੀ ਗੱਡੀ।
ਘਰ ਦੀ ਕਾਰ ਹੋ ਗਈ, ਸਕੋਡਾ ਵਾਲਿਆਂ ਦੇ ਘਰ ਦੀ ਕਾਰ।
ਹਾਂ, ਸੱਠ ਹਜ਼ਾਰ ਵਿਦ ਰਿਕਾਰਡ ਚੱਲੀ ਹੋਈ ਹੈ ਪੂਰੀ ਗੱਡੀ ਤੇ ਸਟੱਪਨੀ, ਆਪਣਾ ਜਿਹੜਾ ਜੈਕ ਪਾਨਾ ਰੋਡ, ਟੂਲ ਕਿਟ, ਸਭ ਕੁਝ ਪੈਕ ਪਿਆ, ਸਭ ਕੁਝ।
ਓਕੇ,
ਮਤਲਬ ਪੂਰੀ ਕਾਰ 'ਚ ਜੇ ਬੰਪਰ ਵੀ ਪੇਂਟ ਹੋਇਆ ਜੀ, ਉਹਦੀ ਵੀ ਜ਼ਿੰਮੇਵਾਰੀ ਲੈ ਲਾਂਗੇ। ਇੰਨੀ ਨਵੀਂ ਕਾਰ ਹੈ ਜੀ, ਪੂਰੀ original car, first owner,
ਲੈ ਬਾਈ, ਤੇ ਸੋਲਾਂ ਬਟੇ ਸਤਾਰਾਂ ਡੀਜ਼ਲ, ਪੈਸੇ?
ਫਸਟ ਓਨਰ ਗੱਡੀ, ਆਟੋਮੈਟਿਕ ਹੈ ਜੀ ਇਹ।
ਓਕੇ,
ਆਟੋਮੈਟਿਕ ਗੱਡੀ, ਛੋਟਾ ਰੇਟ ਪੰਜ ਲੱਖ ਪਚੱਤਰ ਹਜ਼ਾਰ ਦੀ, ਟੈਂਕੀ ਫੁੱਲ ਹੈ ਇਸ 'ਚ ਵੀ।
ਲੈ ਵੀ, ਪੰਜ ਲੱਖ ਪਚੱਤਰ ਦੀ ਆ ਗਈ ਜੀ ਵੋਕਸਵੈਗਨ ਦੀ।
ਆ ਜਾਓ ਜੀ, ਨਗੀਨੇ ਪੀਸ, ਦੋਨੇ ਨਗੀਨੇ ਪੀਸ।
ਦੋ ਖੜੇ ਨੇ।
ਡਾਕਟਰ ਦੀ ਗੱਡੀ, ਡਾਕਟਰ ਦੇ ਨਾਮ 'ਤੇ ਆਰਸੀ ਬੋਲਦੀ ਹੈ ਬਾਈ, ਇਹ ਨਹੀਂ ਵੀ ਆਪਾਂ ਕਹਿ ਤਾ ਡਾਕਟਰ ਤੁਸੀਂ ਮੰਨ ਲਿਆ।
ਹਾਂਜੀ,
ਫਸਟ ਓਨਰ ਕਾਰ ਹੈ, ਨੱਬੇ ਹਜ਼ਾਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਹੈ, ਦੋਨੇ ਚਾਬੀਆਂ, ਹਾਈਲਾਈਨ ਟੌਪ ਮਾਡਲ ਆਟੋਮੈਟਿਕ ਦੇ ਵਿੱਚ, ਆਟੋਮੈਟਿਕ, ਸਾਰੀ ਓਰੀਜਨਲ ਕਾਰ ਹੈ ਜੀ।
ਇਹ ਆਟੋਮੈਟਿਕ ਹੈ। ਓਕੇ,
ਗੱਡੀ ਤੁਹਾਨੂੰ ਬਹੁਤ ਜੈਨੂਅਨ ਰੇਟ, ਇਹਦੀ ਵੀ ਰੇਟ ਦੀ ਜ਼ਿੰਮੇਵਾਰੀ, ਤਿੰਨ ਲੱਖ ਤੇ ਨੱਬੇ ਹਜ਼ਾਰ ਦੀ ਗੱਡੀ ਲੈ ਜਾਓ।
ਮਾਡਲ ਕਿੰਨਾ ਜੀ? ਦੋ ਹਜ਼ਾਰ
ਦੋ ਹਜ਼ਾਰ ਬਾਰਾਂ, first owner, Highline diesel automatic.
ਬਾਰਾਂ ਆਟੋਮੈਟਿਕ, ਤਿੰਨ ਲੱਖ ਨੱਬੇ ਦੀ। ਤੇ ਆ ਦੂਜੀ ਵੀਰੇ?
ਆ ਆ ਗਈ ਜੀ ਆਪਣੀ ਪੀਬੀ ਪੈਂਹਠ ਨੰਬਰ, ਛੋਟਾ ਨੰਬਰ ਗੱਡੀ ਪਰ ਲੱਗਿਆ ਹੋਇਆ। ਇਹ ਤੁਹਾਨੂੰ ਜਿਹੜੇ ਭਰਾ ਨੂੰ ਕਹਿੰਦੇ ਵੀ ਸਾਨੂੰ ਨੰਬਰ ਦੇ ਪੈਸੇ ਨਹੀਂ ਚਾਹੀਦੇ, ਵੀ ਨੰਬਰ ਸਾਨੂੰ ਨਹੀਂ ਚਾਹੀਦਾ, ਤੁਹਾਨੂੰ ਗੱਡੀ ਮਿਲ ਜੂਗੀ ਚਾਰ ਲੱਖ ਰੁਪਏ ਦੀ। ਅਗੇਨ ਬਾਰਾਂ model, Highline top model diesel.
With number ਹੈ ਕਿ ਵਿਦਆਊਟ ਨੰਬਰ ਹੈ ਜੀ?
ਜਿੰਨੇ ਮੇਰੇ ਵੀਰ ਭਰਾ ਨੇ ਵਿਦਆਊਟ ਨੰਬਰ ਲੈਣੀ ਹੈ ਗੱਡੀ, ਚਾਰ ਲੱਖ ਦੀ ਦੇ ਦਾਂਗੇ।
ਹਾਂਜੀ,
ਜਿੰਨੇ ਵਿਦ ਨੰਬਰ ਲੈਣੀ, ਉਹਨੂੰ ਚਾਰ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ। ਮੌਕੇ ਤੇ ਕੋਸ਼ਿਸ਼ ਕਰਾਂਗੇ ਮਾਨਤਾਨ ਹੋ ਜਾਏ, ਡਾਇਰੈਕਟ ਪਾਰਟੀ ਦੀ ਗੱਡੀ ਹੈ, ਪਾਰਟੀ ਸਾਹਮਣੇ ਬਿਠਾ ਦਾਂਗੇ।
ਲੈ ਲੈ ਲੈ। ਤੇ ਸਿਆਜ ਜੀ?
ਇਹ ਅਗੇਨ ਆਪਣੀ ਪੀਬੀ ਪੈਂਹਠ ਨੰਬਰ ਦੀ ਸਿਆਜ਼ ਆ ਗਈ ਜੀ, ਅਠਾਰਾਂ ਬਟੇ ਉੱਨੀ ਹੈ ਮਾਡਲ, ਅਲਫਾ ਹੈ, ਟੌਪ ਮਾਡਲ ਪੈਟਰੋਲ ਦੇ ਵਿੱਚ, ਫਸਟ ਓਨਰ ਕਾਰ ਹੈ, ਇੰਸ਼ੋਰੈਂਸ ਫੁੱਲ ਹੈ ਜੀ ਗੱਡੀ ਦਾ, ਚਾਬੀਆਂ ਦੋਨੇ ਹੈ।
ਹਾਂਜੀ, ਪੈਟਰੋਲ ਚ। ਠੀਕ ਹੈ ਜੀ। ਹਾਂਜੀ,
ਗੱਡੀ ਤੁਹਾਨੂੰ ਬਹੁਤ ਜੈਨੂਅਨ ਜਿਹਾ ਰੇਟ ਮਿਲੂਗਾ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ, ਪੇਡ ਨੰਬਰ ਨਾਲ ਹੈ ਇਹਦਾ।
ਛੇ ਲੱਖ ਪਚਾਨਵੇਂ ਦੀ, ਉਨਾਸੀ ਉਨਾਸੀ ਨੰਬਰ ਨਾਲ ਆ ਮਿੱਤਰੋ।
ਹਾਂਜੀ,
ਹੁਣ ਆ ਗਏ ਥੋੜੇ ਜਿਹੇ ਵੱਡੇ ਝੋਟੇ। ਲਓ ਜੀ, ਜੀਪ ਕੰਪਾਸ ਵੀਰੇ, ਤੇ ਹਰਿਆਣਾ ਨੰਬਰ ਦੀ ਆ। ਦੱਸੋ ਡਿਟੇਲ ਜੀ ਇਹਦੀ।
ਦੋ ਹਜ਼ਾਰ ਸਤਾਰਾਂ ਮਾਡਲ ਦੀ ਕਾਰ ਹੈ ਜੀ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ, ਅਗੇਨ ਚਾਬੀਆਂ ਦੋਨੇ ਗੱਡੀ ਦੀ, ਸਤੱਤਰ ਹਜ਼ਾਰ ਕੰਪਨੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ।
ਡੀਜ਼ਲ ਕਿ petrol?
Diesel, limited edition ਹੈ ਇਹ, ਲਿਮਿਟਿਡ ਜਿਹੜਾ ਹੁੰਦਾ ਹੈ ਉਹ ਵੇਰੀਐਂਟ ਹੈ ਜੀ।
diesel, ਠੀਕ ਹੈ, ਠੀਕ ਹੈ ਜੀ।
ਫਸਟ ਓਨਰ ਦੀ ਗੱਡੀ, ਗੱਡੀ ਤੁਹਾਨੂੰ ਮਿਲੂਗੀ ਸਾਢੇ ਅੱਠ ਲੱਖ ਰੁਪਏ ਦੀ।
ਸਾਢੇ ਅੱਠ ਲੱਖ ਰੁਪਏ ਦੀ ਜੀਪ ਕੰਪਾਸ ਵੀਰੇ।
ਹਾਂ,
ਇਨੋਵਾ ਜੀ?
ਇਨੋਵਾ ਆ ਗਈ ਜੀ ਆਪਣੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਕਾਰ ਹੈ, ਇੰਸ਼ੋਰੈਂਸ ਫੁੱਲ ਹੈ ਗੱਡੀ ਦਾ, ਚਾਬੀਆਂ ਦੋਨੇ ਹੈ ਜੀ ਹੈ ਜੀ ਇਹ, ਪਰ ਇਸ ਚ ਕ੍ਰਿਸਟਲ ਹੈ, ਲਾਈਟ ਟਾਇਰ ਪਏ ਹੋਏ, ਡਬਲ ਏਅਰ ਬੈਗ ਵਾਲਾ ਹੈ ਮਾਡਲ।
ਇਹ ਜੀ ਹੈ ਕਿ ਵੀ ਹੈ ਜੀ? ਜੀ, ਠੀਕ ਹੈ ਜੀ।
ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੇ ਤਿੰਨੇ ਚਾਬੀਆਂ ਕਾਰ ਦੀ ਅਵੇਲੇਬਲ, ਸਾਰੀ ਕਾਰ ਓਰੀਜਨਲ ਹੈ ਪੇਂਟ ਤੋਂ। ਗੱਡੀ ਤੁਹਾਨੂੰ ਮਿਲੂਗੀ ਪੰਦਰਾਂ, ਗੱਡੀ ਤੁਹਾਨੂੰ ਮਿਲੂਗੀ ਸੱਤ ਲੱਖ ਪੱਚੀ ਹਜ਼ਾਰ ਦੀ, ਇੰਸ਼ੋਰੈਂਸ ਫੁੱਲ, ਚਾਬੀਆਂ ਦੋਨੇ ਤਿੰਨੇ,
ਦੋ ਹਜ਼ਾਰ ਮਾਡਲ ਦੋ ਹਜ਼ਾਰ ਪੰਦਰਾਂ, ਸਵਾ ਸਵਾ ਸੱਤ ਲੱਖ ਰੁਪਏ ਦੀ ਇਨੋਵਾ ਵੀਰੇ, ਸੱਤ ਸੀਟਰ ਮਹਿੰਦਰਾ ਦੀ ਰੈਕਸਟੋਨੀ।
ਪੰਦਰਾਂ ਮਾਡਲ। ਇਨੋਵਾ ਆਪਣੇ ਕੋਲ ਇੱਕ ਬਾਰਾਂ ਮਾਡਲ ਹੋਰ ਮਿਲ ਜੂਗੀ ਜੀ।
ਹਾਂਜੀ
ਬਾਰਾਂ ਮਾਡਲ ਦੀ ਇਨੋਵਾ ਮਿਲੂਗੀ ਆਪਣੇ ਕੋਲ, ਚੰਡੀਗੜ੍ਹ ਨੰਬਰ ਦਾ ਵੀਹ ਵੇਰੀਐਂਟ।
ਹਾਂਜੀ।
ਉਹ ਗੱਡੀ ਇੱਕ ਦੋ ਦਿਨ ਚ ਆਪਣੇ ਕੋਲ ਅਵੇਲੇਬਲ ਹੋਊਗੀ ਜੀ। ਉਹ ਗੱਡੀ ਤੁਹਾਨੂੰ ਮਿਲੂਗੀ ਨੀਅਰਲੀ ਚਾਰ ਲੱਖ ਸੱਤਰ ਅੱਸੀ ਹਜ਼ਾਰ ਦੀ ਗੱਡੀ ਮਿਲ ਜਾਏਗੀ, ਚੰਡੀਗੜ੍ਹ ਨੰਬਰ, ਜਿਹਨੇ ਘੱਟ ਬਜਟ ਵਾਲੀ ਕਾਰ ਲੈਣੀ ਆ।
ਤੇ ਆ ਗਈ ਜੀ ਆਪਣੀ ਰੈਕਸਟੋਨੀ।
ਰੈਕਸਟਨ ਆ ਗਈ ਜੀ, R X seven top model, automatic diesel, sunroof ਵਾਲਾ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਰਜਿਸਟਰਡ ਦੋ ਹਜ਼ਾਰ ਸੋਲਾਂ ਹੈ ਗੱਡੀ।
ਠੀਕ ਹੈ ਜੀ, ਠੀਕ ਹੈ ਜੀ।
ਗੱਡੀ ਤੁਹਾਨੂੰ ਮਿਲੂਗੀ ਬਹੁਤ ਘੱਟ ਜੈਨੂਇਨ ਜਿਹਾ ਰੇਟ ਸਾਢੇ ਪੰਜ ਲੱਖ ਦੀ, ਰੇਟ ਦੀ ਦੀ ਵੀ ਗਾਰੰਟੀ, ਜਿੱਥੇ ਮਰਜ਼ੀ ਚੈੱਕ ਕਰੋ।
ਲਓ ਜੀ, ਪੰਦਰਾਂ ਬਟੇ ਸੋਲਾਂ, ਸਾਢੇ ਪੰਜ ਲੱਖ ਰੁਪਏ ਦੀ ਲੈ ਜਾਓ, ਸੱਤ ਸੀਟਰ ਟਾਟਾ ਸਫਾਰੀ ਜੀ।
ਇਹ ਆ ਗਈ ਜੀ ਆਪਣੀ ਸਫਾਰੀ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ। ਮਤਲਬ ਇਹ ਕਹਿ ਲਓ ਵੀ ਸ਼ਾਇਦ ਮੇਰੇ ਕੋਲ ਇੰਨੀ ਨਵੀਂ ਕਾਰ ਕੋਈ, ਜਿਵੇਂ ਕਹਿ ਲਈਏ ਰੇਅਰ ਗੱਡੀਆਂ ਹੁੰਦੀਆਂ, ਗੱਡੀ ਦੀ ਪੰਨੀਆਂ ਵੀ ਨਹੀਂ ਉਤਰੀ ਵੀ, ਇੰਨੀ ਨਵੀਂ ਕਾਰ ਹੈ।
ਅੱਛਾ ਜੀ,
ਬਾਰਾਂ ਮਾਡਲ ਹੈ, ਫਸਟ ਓਨਰ ਹੈ, ਕਿਸੇ ਵੀਆਈਪੀ ਪਰਸਨ ਦੀ ਕਾਰ, ਉਹਨਾਂ ਨੰਬਰ ਉਤਾਰ ਲਿਆ ਵੀ ਟ੍ਰਿਪਲ ਜ਼ੀਰੋ ਵਨ ਨੰਬਰ ਹੁੰਦਾ ਉਹਦਾ।
ਓਕੇ।
ਇਹ ਗੱਡੀ ਤੁਹਾਨੂੰ ਬਹੁਤ ਜੈਨੂਇਨ ਜਿਹਾ ਰੇਟ ਮਿਲੂਗੀ ਜੀ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ।
ਦੋ ਲੱਖ ਚਾਲੀ ਹਜ਼ਾਰ ਦੀ ਟਾਟਾ ਸਫਾਰੀ।
ਹਾਂ, ਇਹ ਆ ਗਈ ਜੀ ਆਪਣੀ ਐਕਸ ਯੂ ਵੀ ਦੋ, ਨਿਊ ਸ਼ੇਪ ਦੀ ਹੈ ਜੀ, ਅਠਾਰਾਂ ਮਾਡਲ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ ਗੱਡੀ ਦਾ, ਚਾਬੀਆਂ ਦੋਨੇ ਹੈ, ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ, ਟੋਟਲੀ ਓਰੀਜਨਲ ਹੈ ਜੀ, ਗੱਡੀ 'ਚ ਬੰਪਰ ਵੀ ਨਹੀਂ ਪੇਂਟ।
ਐਕਸ ਯੂ ਵੀ ਜੀ। ਹਾਂਜੀ, ਅੱਠ ਡਬਲਯੂ ਡਬਲਯੂ ਸੱਤ ਅਠਾਰਾਂ ਮਾਡਲ ਆ।
ਡਬਲਯੂ ਸੱਤ, ਹਾਂ, ਅਠਾਰਾਂ ਮਾਡਲ, ਨਵੀਂ ਸ਼ੇਪ ਵਾਲੀ, ਆਟੋਮੈਟਿਕ ਡੀਜ਼ਲ, ਡਾਕਟਰ ਦੀ ਗੱਡੀ ਹੈ, ਡਾਕਟਰ ਦਾ ਨਾਮ ਹੀ ਬਕਾਇਦਾ ਆਰਸੀ ਬੋਲਦੀ ਹੈ।
ਠੀਕ ਹੈ ਜੀ। ਪੈਸੇ? ਹਾਂਜੀ,
ਗੱਡੀ ਤੁਹਾਨੂੰ ਮਿਲੂਗੀ ਜੀ ਬਹੁਤ ਜੈਨੂਇਨ ਜਿਹਾ ਰੇਟ ਅੱਠ ਲੱਖ ਨੜਿਨਵੇਂ ਹਜ਼ਾਰ, ਨੌ ਲੱਖ ਦੀ ਗੱਡੀ ਲੈ ਜਾਓ।
ਅੱਠ ਲੱਖ ਨੜਿਨਵੇਂ ਹਜ਼ਾਰ ਦੀ ਏ।
ਟੌਪ ਮਾਡਲ ਸੱਤ ਸੀਟਰ ਗੱਡੀ, ਮਤਲਬ ਟੌਪ ਵਾਲੇ ਗੱਡੀ ਅਵੇਲੇਬਲ ਹੈ ਜੀ, ਆ ਜਾਓ।
ਹਾਲੇ ਗੱਡੀਆਂ ਖਤਮ ਨਹੀਂ ਹੋਈਆਂ, ਦਿਖਾਉਂਦੇ ਆ ਸਾਨੂੰ। ਆ ਜਾਓ ਜੀ। ਲਓ ਵੀ, ਕਹਿੰਦਾ ਛੋਟੀਆਂ ਗੱਡੀਆਂ ਵੀ ਔਰ ਉੱਤੋਂ ਘੱਟ ਚੱਲੀਆਂ ਹੋਈਆਂ ਵੀ, ਹਨਾ ਜੀ?
ਹਾਂ, ਸੱਤਰ ਹਜ਼ਾਰ ਗੱਡੀ ਚੱਲੀ ਹੈ ਜੀ, L X I first owner Alto,
ਪਹਿਲੇ ਨਾਮ ਦੀ ਸਿਰਫ ਸੱਤਰ ਹਜ਼ਾਰ ਚੱਲੀ ਹੋਈ ਆਲਟੋ L X I model ਦੋ ਹਜ਼ਾਰ ਦਸ,
ਦੋ ਹਜ਼ਾਰ ਦਸ ਹੈ, ਇੰਸ਼ੋਰੈਂਸ ਵੈਲਿਡ ਹੈ, ਚਾਬੀਆਂ ਦੋਨੋਂ ਹੈ ਜੀ ਕਾਰ ਦੀਆਂ।
ਦੋਨੋਂ ਚਾਬੀਆਂ ਨੇ ਜੀ। ਕਿੰਨੇ ਦੇ ਦਾਂਗੇ ਜੀ?
ਇੱਕ ਲੱਖ ਵੀਹ ਹਜ਼ਾਰ ਦੀ ਟੈਂਕੀ ਫੁੱਲ।
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਮਾਣ ਤਾਣ ਕਰ ਦਾਂਗੇ, ਟੈਂਕੀ ਫ੍ਰੀ ਦੇ ਦਾਂਗੇ ਨਾਲ, ਕੋਈ ਦਿੱਕਤ ਨਹੀਂ। ਤੇ
ਇਹ ਆ ਗਈ ਜੀ ਆਪਣੀ ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਰਜਿਸਟਰਡ ਗਿਆਰਾਂ, ਪੈਟਰੋਲ ਦੀ ਕਾਰ ਹੈ ਜੀ, ਛੱਬੀ ਤੱਕ ਦੀ ਕਾਰ ਦੀ ਪਾਸਿੰਗ ਹੈ।
ਪੈਟਰੋਲ
ਪਹਿਲਾਂ ਤੁਹਾਨੂੰ ਦਿਖਾਈ ਤੀ ਜਿਹੜੀ ਪੱਚੀ ਤੱਕ ਪਾਸ ਹੈ ਦਸ ਮਾਡਲ, ਇਹ ਦਸ ਬਟੇ ਗਿਆਰਾਂ।
ਦਸ ਬਟੇ ਗਿਆਰਾਂ, ਠੀਕ ਹੈ,
ਹਾਂ, ਇਹ ਵੀ ਗੱਡੀ ਚੁਰੰਜਾ ਪਚਵੰਜਾ ਹਜ਼ਾਰ ਵਿਦ ਏਜੰਸੀ ਰਿਕਾਰਡ ਚੱਲੀ ਹੈ, ਇਹਦਾ ਵੀ ਪੂਰਾ ਰਿਕਾਰਡ ਪਿਆ ਜੀ।
ਠੀਕ ਹੈ ਜੀ।
ਇਹ ਗੱਡੀ ਤੁਹਾਨੂੰ ਮਿਲ ਜੂਗੀ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ।
ਲਓ ਜੀ, ਇੱਕ ਲੱਖ ਅੱਸੀ ਹਜ਼ਾਰ ਦੀ ਇਹ ਮਿਲ ਜੂਗੀ। ਇਹ ਸਿਆਜ ਜੀ ਆਪਣੀ,
ਸਿਆਜ਼ ਆ ਗਈ ਜੀ ਆਪਣੀ, ਗੰਦੀ ਵੀ ਹੈ, ਵਾਸ਼ਿੰਗ ਕਰਨੇ ਵਾਲੀ ਹੈ ਗੱਡੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਰਜਿਸਟਰਡ ਉੱਨੀ ਹੈ, ਪੇਡ ਨੰਬਰ ਨਾਲ ਹੈ, ਡੀਜ਼ਲ ਦੀ ਅਲਫਾ ਟੌਪ ਐਂਡ ਮਾਡਲ ਹੈ ਜੀ,
ਕੋਈ ਚੱਕਰ ਨਹੀਂ ਜੀ। ਹਾਂਜੀ, ਅਠਾਰਾਂ ਬਟੇ ਉੱਨੀ ਡੀਜ਼ਲ ਵੇਰੀਐਂਟ ਦੇ ਨਾਲ
ਡੀਜ਼ਲ ਟੌਪ ਐਂਡ ਵੇਰੀਐਂਟ। ਇਹ ਗੱਡੀ ਤੁਹਾਨੂੰ ਮਿਲ ਜੂਗੀ ਜੀ ਸੱਤ ਲੱਖ ਰੁਪਏ ਦੀ।
ਸੱਤ ਲੱਖ ਰੁਪਏ ਦੀ ਜੀ।
ਸੱਤ ਲੱਖ ਦੀ ਗੱਡੀ ਦੇ ਦਾਂਗੇ ਜੀ।
ਦੇ ਦਾਂਗੇ। ਤੇ
ਇਹ ਆ ਗਈ ਜੀ ਆਪਣੀ Honda City Z X ਹੈ, ਸਭ ਤੋਂ ਟੌਪ ਐਂਡ ਵੇਰੀਐਂਟ ਹੈ ਜੀ, ਪੈਟਰੋਲ ਆਟੋਮੈਟਿਕ।
city, ਹਾਂਜੀ, ਮੈਂ ਸ਼ੁਰੂ ਚ ਕਹਿ ਦੇਣਾ ਨੰਬਰ ਨਹੀਂ ਮਿਲਣਾ ਨਾਲ।
ਨਹੀਂ ਨੰਬਰ ਮਿਲੂਗਾ ਫਿਰ ਜਿੰਨੇ ਦੀ ਗੱਡੀ ਉਹਨੇ ਪੈਸੇ ਦੇਣੇ ਪੈ ਜਾਣੇ, ਨਾਲ ਨੰਬਰ ਨਾਲ ਮਿਲ ਜੂਗਾ ਜੀ।
ਆਹਾ, ਨੰਬਰ ਮਿਲਣਾ ਨਹੀਂ, ਨੰਬਰ ਤੁਹਾਨੂੰ ਹੋਰ ਦਵਾਂਗੇ, ਠੀਕ ਹੈ। ਕਈ ਵਾਰ ਕਹਿ,
ਚੰਡੀਗੜ੍ਹ ਦਾ ਨੰਬਰ ਮਿਲੂਗਾ, ਫਸਟ ਓਨਰ ਦੀ ਗੱਡੀ ਰਹੇਗੀ, ਨੰਬਰ ਰਿਟਰਨ ਹੋਣਾ ਜੀ।
ਠੀਕ ਹੈ।
ਪੰਜਾਹ ਹਜ਼ਾਰ ਗੱਡੀ ਚੱਲੀ ਵੀ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ, ਦੋਨੇ ਚਾਬੀਆਂ।
ਮਾਡਲ ਦੋ ਦੋ ਹਜ਼ਾਰ, ਮਾਡਲ ਕਿੰਨਾ ਸੀ? ਦੋ ਹਜ਼ਾਰ ਉੱਨੀ ਬਟਾ ਵੀਹ, ਡੀਜ਼ਲ ਪੈਟਰੋਲ automatic ਦੇ ਵਿੱਚ।
ਉੱਨੀ ਵਟਾ ਵੀਹ ਪੈਟਰੋਲ ਜੀ, ਪੈਟਰੋਲ ਆਟੋਮੈਟਿਕ ਹੈ ਇਹ, ਟੌਪ ਮਾਡਲ Z X।
ਤੇ ਪੈਸੇ ਜੀ ਫਿਰ ਇਹਦੇ?
ਇਹ ਭਾਜੀ ਗੱਡੀ ਤੁਹਾਨੂੰ ਮਿਲ ਜੂਗੀ ਨੌ ਲੱਖ ਰੁਪਏ ਦੀ, ਹੋਰ ਮਾਨਤਾਨ ਕਰਾ ਦੂੰਗੇ।
ਨੌ ਲੱਖ ਰੁਪਏ ਦੀ। ਲਓ ਜੀ,
ਆਜੋ ਮੇਰੇ ਵੀਰ ਭਰਾ, ਗੱਡੀ ਲੈ ਕੇ ਜਾਓ।
ਹੁਣ ਸੰਗਾਨੇ ਤੁਹਾਨੂੰ ਆਪਾਂ ਉਹ ਤੋਹਫੇ ਜਿਨ੍ਹਾਂ ਦੀ ਫੁੱਲ ਡਿਮਾਂਡ ਆ। ਜੇ ਤੁਸੀਂ ਅੱਗੇ ਮਤਲਬ ਵੈਡਿੰਗ ਵੂਡਿੰਗ 'ਚ ਕੰਮ ਕੁੰਮ ਸ਼ੁਰੂ ਕਰਨਾ ਹੈ, ਚਾਰ ਛੱਲੇ ਵਾਲੀ ਕਾਰ ਆਡੀ।
ਹਾਂ,
ਲਓ ਜੀ, ਕਹਿੰਦਾ ਆਡੀ ਆ ਗਈ, A six ਆ ਗਈ ਔਰ ਸਪੈਸ਼ਲ ਮਾਡਲ ਹੈ ਮੈਟ੍ਰਿਕਸ ਹਨਾ ਜੀ,
ਆਪਾਂ ਤੁਹਾਨੂੰ ਗੱਡੀ ਦੇ ਦਾਂਗੇ ਜੀ। ਮੈਟ੍ਰਿਕਸ ਟੌਪ ਐਂਡ ਵੇਰੀਐਂਟ ਹੈ ਜੀ ਗੱਡੀ, ਦੋ ਹਜ਼ਾਰ ਸੋਲਾਂ, ਨਵੀਂ ਸ਼ੇਪ ਵਾਲੀ ਗੱਡੀ।
ਦੋ ਹਜ਼ਾਰ ਸੋਲਾਂ। ਲੈ ਇੱਕ ਵਾਰੀ ਝਾਤੀ ਮਾਰ ਲਓ ਇੱਕ ਵਾਰੀ, ਇਹਦੇ ਵਿੱਚ ਫਰਕ ਬਹੁਤ ਕੁਝ ਹੁੰਦਾ ਵੀਰੇ।
ਅੰਦਰੋਂ ਨਿਗਾਹ ਮਾਰੋ, ਨਵੀਂ ਕਾਰ ਹੈ ਜੀ। ਆਹ ਦੇਖੋ ਜੀ, ਮੈਟ੍ਰਿਕਸ ਬਹੁਤ ਫੀਚਰ ਹੈ ਜੀ ਗੱਡੀ 'ਚ,
ਆਹ ਨੀਚੇ ਬੱਲ ਦਾ ਲੋਗੋ ਚੈੱਕ ਕਰਾ ਦੇ, ਇੱਥੇ ਰੱਖ, ਕਹਿੰਦਾ ਆਹ ਚੀਜ਼ਾਂ ਦੇਖੋ ਬਾਈ, ਅੰਦਰੋਂ ਇੰਟੀਰੀਅਰ ਚੈੱਕ ਕਰਾ ਲਓ।
ਨਵੀਂ ਕਾਰ।
ਸੋਲਾਂ ਤੇ ਮੈਟ੍ਰਿਕਸ A six ਹੈ। ਤੇ ਪੈਸੇ ਜੀ ਇਹਦੇ?
ਹਾਂਜੀ ਭਾਜੀ, ਬਹੁਤ ਜੈਨੂਅਨ ਰੇਟ, ਸਾਢੇ ਚੌਦਾਂ ਲੱਖ ਰੁਪਏ ਦੇ ਦਿਓ, ਗੱਡੀ ਲੈ ਜਾਓ ਜੀ।
ਸਾਢੇ ਚੌਦਾਂ ਲੱਖ ਰੁਪਏ ਦੀ ਆਡੀ ਲੈ ਬਾਈ।
ਜਿੰਨੇ ਦਾ ਲੋਨ ਚਾਹੀਦਾ ਇੰਨੇ ਦਾ ਲੋਨ ਵੀ ਮਿਲ ਜਾਊਗਾ ਪੂਰੇ ਪਰ।
ਹੁਣ ਪੂਰੇ ਤੇ ਜੇ ਤੁਹਾਡਾ ਸਿਬਲ ਸਕੋਰ, ਟਰੈਕ ਪ੍ਰੋਫਾਈਲ ਚ ਦਮ ਆ,
ਹਾਂ, ਵੀਹ ਲੱਖ ਦਾ ਲੋਨ ਲੈ ਲਿਓ ਜੀ। ਹੋਰ ਦੱਸੋ।
ਉਹ ਨਹੀਂ ਮੇਰੇ ਵੀਰਾ, ਪੂਰਾ ਕਰਾਵਾਂਗੇ। ਹੰਡਰਡ ਪਰਸੈਂਟ ਲੋਨ ਤੇ ਆਡੀ ਕਾਰ ਦੇ ਦੂੰਗਾ ਜੇ ਤੁਹਾਡੀ ਪ੍ਰੋਫਾਈਲ ਪੂਰੀ ਟੌਪ ਆ। ਆਹ ਗੱਡੀ ਆਪਦੇ ਟਾਈਮ 'ਚ ਇੱਕ ਕਰੋੜ ਚਾਲੀ ਕੁਛ ਦੀ ਪੈਂਦੀ ਸੀ ਵੀਰੇ।
ਇਹ ਉਦੋਂ ਤਕਰੀਬਨ ਡੇਢ ਕਰੋੜ ਦੀ ਪੈਂਦੀ ਸੀ, ਇੱਕ ਪੰਤਾਲੀ ਦੇ ਨੇੜੇ ਤੇੜੇ। ਅੱਜ ਡੇਟ 'ਚ ਇੱਕ ਕਰੋੜ ਅੱਸੀ ਲੱਖ ਦੀ ਪੈਂਦੀ ਆ। ਜੇ ਆਪਾਂ ਹਾਂ ਹਾਂ
ਆਪਾਂ ਉਦੋਂ ਦਾ ਲਾ ਲੈ ਸਾਹਿਬ ਇੱਕ ਚਾਲੀ ਦੀ ਪੈ ਰਹੀ ਸੀ ਬੰਦੇ ਜਿਹਨੇ ਲਿੱਤੀ ਯਾਰ, ਬਿਲਿੰਗ ਇੱਕ ਚਾਲੀ ਦੀ ਹੈ।
ਆਹੋ,
ਇੱਕ ਚਾਲੀ ਕਿਉਂ ਹੈ ਲਵਿਆ ਜਾ, ਪਹਿਲਾਂ ਤੁਹਾਨੂੰ ਜਾਦੂ ਦਿਖਾਣਾ ਇੱਕ ਮੈਂ, ਬਹੁਤ ਤਕੜਾ ਜਾਦੂ ਹੈ। ਹੁਣ ਇੱਕ ਚਾਲੀ ਦਾ ਮੁੱਲ ਉਵੇਂ ਨਹੀਂ ਮੁੜਦਾ ਹੁੰਦਾ। ਹੁਣ ਆਹ ਲਾ ਲਓ, ਇੱਧਰਲੇ ਪਾਸੇ ਆ ਜਾ ਤੇ ਚੰਗੀ ਤਰ੍ਹਾਂ ਤਸੱਲੀ ਕਰਾਵਾਂਗੇ ਬਾਈ ਹੋਰਾਂ ਦੀ। ਆ ਛੱਡ ਦੋ, ਇਹ ਆਪਦੇ ਆਪ ਲੈ, ਇਹ ਲੌਕ ਹੁੰਦੀ ਆ। ਇਹ ਜਿਹੇ ਜਿਹੇ ਫੀਚਰਸ ਨੇ
ਟੌਪ ਮਾਡਲ ਹੈ, ਇਸ ਤੋਂ ਉੱਪਰ ਗੱਡੀ ਨਹੀਂ ਆਉਂਦੀ ਜੀ।
ਜਿਹੜਾ ਹੁਣ ਇਹਦੇ ਵਿੱਚੋਂ ਡਿਸਕਾਊਂਟ ਮਿਲੂਗਾ ਅੱਜ, ਕਦੇ ਨਾ ਸੁਣਿਆ ਡਿਸਕਾਊਂਟ ਹੋਊਗਾ। ਇੱਕ ਕਰੋੜ ਵੀਹ ਲੱਖ ਰੁਪਏ ਦਾ ਆਹ ਗੱਡੀ ਤੇ ਡਿਸਕਾਊਂਟ ਹੈ। ਪਿੱਛੇ ਗੱਡੀ ਕਿੰਨੇ ਦੀ ਰਹਿ ਗਈ ਜੀ ਫਿਰ ਹੁਣ?
ਭਾਜੀ ਗੱਡੀ ਤੁਹਾਨੂੰ ਦੇ ਦੂੰਗੇ ਚੌਵੀ ਲੱਖ ਰੁਪਏ ਦੀ।
ਚੌਵੀ ਲੱਖ ਦੀ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਨੱਬੇ ਪਚਾਨਵੇਂ ਵਿਦ ਏਜੰਸੀ ਰਿਕਾਰਡ ਚੱਲੀ ਹੈ, ਟੋਟਲੀ ਓਰੀਜਨਲ ਕਾਰ, ਪੇਡ ਨੰਬਰ ਹੈ ਡਬਲ ਥ੍ਰੀ ਡਬਲ ਫੋਰ, ਪੰਚਕੂਲੇ ਦਾ ਲੋਕਲ।
ਮਾਡਲ ਦੱਸ ਦਿਓ ਜੀ। ਚੌਦਾਂ ਮਾਡਲ। ਤੁਹਾਨੂੰ ਸ਼ੌਂਕ ਆ ਨਾ ਪ੍ਰਾਈਵੇਟ ਜੈਟ ਉਡਾਉਣ ਦਾ, ਤਾਂ ਇਹ ਰੋਡ ਦਾ ਪ੍ਰਾਈਵੇਟ ਜੈਟ ਤੁਸੀਂ ਕਹਿ ਸਕਦੇ ਹੋ ਬਾਈ। ਯਾਰ ਮੈਂ ਕਹਿੰਦਾ ਯਾਰ ਐਂਡ ਆ, ਇੱਕ ਇੱਕ ਵਾਰੀ ਅੰਦਰੋਂ ਵੀ ਦੇਖ ਲਓ ਬਾਈ।
ਇੰਟੀਰੀਅਰ ਦਿਖਾਓ ਮੇਰੇ ਵੀਰ ਭਰਾ ਇੱਕ ਵਾਰ, ਗੱਡੀ ਦੇਖੋ ਜੀ ਅੰਦਰੋਂ, ਬ੍ਰਾਂਡ ਨਿਊ ਕੰਡੀਸ਼ਨ ਪਈ ਹੈ ਜੀ ਕਾਰ ਦੀ।
ਮੈਂ ਕਹਿੰਦਾ ਯਾਰ ਯਾਰ ਇਹ ਤਾਂ ਯਾਰ ਬਸ ਤੁਸੀਂ ਐਂ ਲਾ ਲਓ ਵੀ ਜੇ ਆਹ ਲੈ ਲਈ ਤਾਂ ਪਿੰਡ 'ਚ ਨਹੀਂ ਕਹਿੰਦੇ ਹੁੰਦੇ ਆਪਾਂ ਬਾਈ ਉਹਨਾਂ ਦੇ ਉਹ ਲੰਮੀ ਡਿੱਗੀ ਵਾਲੀ ਕਾਰ ਲਿਆਂਦੀ, ਗੱਲ ਕਹਾਵਤ ਹੀ ਹੋਣਗੀਆਂ। ਆ ਮਗਰਲੇ ਪਾਸੇ ਚੈੱਕ ਕਰਾ ਦੇ।
ਆ ਇਹਦੀ ਪਿਛਲੀਆਂ ਸੀਟਾਂ ਜੀ ਦੋਨੇ
ਇੱਥੇ ਆ ਦੇਖੋ, ਐਲ ਸੀ ਡੀ ਉਲਸੀਡੀ ਸਾਰਾ ਕੁਝ ਲੱਗਿਆ ਹੋਇਆ ਬਾਈ, ਮਗਰ ਚੈੱਕ ਕਰੋ।
ਭਾਜੀ, ਇਸ 'ਚ ਪਿੱਛੇ ਮਸਾਜਰ ਵੀ ਲੱਗਿਆ ਹੋਇਆ ਜੀ, ਜਿਹੜੇ ਮੇਰੇ ਵੀਰ ਭਰਾ ਪਿੱਛੇ ਬੈਠਣਗੇ ਆਪਣੀ ਮਸਾਜ ਵੀ ਕਰ ਸਕਦੇ ਆ ਦੋਨੇ ਪਾਸੇ।
ਅੱਛਾ, ਸੀਟਾਂ ਦੇ ਵਿੱਚ ਮਸਾਜਰ ਯਾਰ ਵੀਰੇ, ਹਨਾ ਗੱਲ ਉਹੀ ਹੈ ਨਾ, ਪੈਸਾ ਮੁੱਲ ਮੋੜ ਦਿੰਦਾ ਹਨਾ ਇਹ ਚੀਜ਼ਾਂ, ਇਹ ਜਿਹੇ ਕਾਰਾਂ ਨੇ।
ਆ ਇਹਨੂੰ ਆਰਾਮ ਨਾਲ ਸੌਫਟ ਟੱਚ ਹੈ ਜੀ ਗੱਡੀਆਂ, ਟੌਪ ਮਾਡਲ, ਇਹਨੂੰ ਟੱਚ ਕਰੋ, ਸਾਰੇ ਚਾਰੋਂ ਇਦਾਂ ਹੀ ਆ ਜੀ ਇਹਦੇ।
ਲੈ ਬਾਈ, ਲੈ ਬਾਈ, ਬਾਕੀ ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੈ, ਸੇਮ ਨੰਬਰ ਤੇ ਕਰ ਲਓ ਜੀ ਕੰਟੈਕਟ ਹਨਾ ਜੀ।
ਕੁਝ ਗੱਡੀ ਆਪਾਂ ਦੱਸ ਦਿੰਦੇ ਹਾਂ ਜਿਹੜੇ ਆਣੇ ਵਾਲੀਆਂ।
ਹਾਂਜੀ,
ਇੱਕ ਤਾਂ ਆਪਾਂ ਦੱਸਤਾ ਵੀ ciaz ਜਿਹੜੀ ਉਹ ਹੈ, ਇੱਕ innova ਦੱਸਤੀ ਜੀ ਜਿਹੜੀ ਆਣੇ ਵਾਲੀ ਹੈ, ਇੱਕ ਦੋ ਦਿਨ ਚ ਅਵੇਲੇਬਲ ਹੋਊਗੀ, ਚੰਡੀਗੜ੍ਹ ਨੰਬਰ ਦਾ ਵੀਹ ਵੇਰੀਐਂਟ।
ਹੂੰ ਆਉਣ ਵਾਲੀ ਹੈ, ਠੀਕ ਹੈ।
ਉਹ ਤੁਹਾਨੂੰ ਕਾਰਾਂ ਮਤਲਬ ਕੁਝ ਚਾਰ ਪੰਜ ਗੱਡੀਆਂ, ਮੇਰੇ ਵੀਰ ਭਰਾ ਕਾਲ ਕਰਨਗੇ, ਮੋਸਟਲੀ ਸਾਰੀਆਂ ਕਾਰਾਂ ਅਵੇਲੇਬਲ ਹੈ, ਕੁਝ ਉੱਪਰ ਹੈ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਮੈਂ ਆਪਣੇ ਕੋਲ ਤਕਰੀਬਨ ਬੱਤੀ ਤੇਤੀ ਗੱਡੀਆਂ ਦਾ ਸਟਾਕ ਹੈਗਾ ਅਵੇਲੇਬਲ ਫਿਲਹਾਲ।
ਹਾਂ ਹੈਗਾ ਹੈਗਾ। ਬਾਕੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਤੇਲ ਦੀ ਟੈਂਕੀ ਸਾਰਿਆਂ ਨਾਲ ਫ੍ਰੀ ਹੈ। ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਸ਼ੇਅਰ ਕਰਨਾ ਭੁੱਲਿਓ।
ਬਿਲਕੁਲ ਜੀ।
ਬਾਕੀ ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ।